ਪਿੰਡ ਡੱਲਾ। ਸਤਿ ਸ੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਨਵੇਂ ਦਿਨ ਅਤੇ ਨਵੀਂ ਵੀਡੀਓ ਲੈ ਕੇ। ਅੱਜ ਤੁਹਾਨੂੰ ਦਿਖਾਵਾਂਗੇ ਪਿੰਡ ਡੱਲਾ। ਬਹੁਤ ਸੋਹਣਾ ਪਿੰਡ ਆ, ਜੁੜੇ ਰਹੋ ਵੀਡੀਓ ਦੇ ਨਾਲ। ਕੌਂਕਿਆਂ ਵਾਲੇ ਪਾਸਿਓਂ ਜਦੋਂ ਆਪਾਂ ਨਹਿਰ ਦੇ ਪੁਲ ਦੇ ਉੱਪਰ ਚੜ੍ਹਦੇ ਹਾਂ ਤਾਂ ਸਭ ਤੋਂ ਪਹਿਲਾਂ ਨਹਿਰ ਦੇ ਵਿੱਚ ਪੁਲ ਦੇ ਵਿਚਕਾਰ ਪਿੰਡ ਦਾ ਲੋਗੋ ਬਣਿਆ ਹੋਇਆ, ਦੋਨੇ ਪਾਸੇ ਬਹੁਤ ਸੋਹਣੇ ਬੂਟੇ ਲੱਗੇ ਹੋਏ ਆ। ਦੇਖ ਸਕਦੇ ਹੋ ਲੋਗੋ, ਲੋਗੋ ਦੇ ਬਿਲਕੁਲ ਆਸੇ-ਪਾਸੇ ਬਹੁਤ ਸਜਾਵਟੀ ਬੂਟੇ ਲੱਗੇ ਹੋਏ ਆ। ਤੇ ਉਸ ਤੋਂ ਬਾਅਦ ਪੁਲ ਉਤਰਦੇ ਸਾਰ ਖੱਬੇ ਪਾਸੇ ਬੋਹੜਾਂ ਥੱਲੇ ਬਾਪੂ ਮਿਲ ਜਾਣਗੇ ਤਾਸ਼ ਖੇਡਦੇ ਹੋਏ, ਤੇ ਦੂਜੇ ਪਾਸੇ ਮੱਲੇ ਵਾਲੇ ਪਾਸੇ ਬੱਸ ਸਟੈਂਡ ਬਣਿਆ ਹੋਇਆ, ਤੇ ਬੱਸ ਸਟੈਂਡ ਤੋਂ ਅੱਗੇ ਜਾ ਕੇ ਨਹਿਰ ਦੇ ਨਾਲ ਨਾਲ ਬਹੁਤ ਸੋਹਣੇ ਫੁੱਲ ਬੂਟੇ ਦਰਖਤ ਲੱਗੇ ਹੋਏ ਆ, ਬਹੁਤ ਸਜਾਵਟੀ ਤੇ ਸੋਹਣੇ ਦਰਖਤ ਲੱਗੇ ਹੋਏ ਆ। ਤੇ ਜਦੋਂ ਆਪਾਂ ਪਿੰਡ ਵੱਲ ਨੂੰ ਮੁੜਦੇ ਹਾਂ, ਨਹਿਰ ਉਤਰਦੇ ਗੇਟ ਬਣਿਆ ਹੋਇਆ ਬਾਬਾ ਦਸੌਂਧਾ ਸਿੰਘ ਅਤੇ ਸੰਤ ਬਾਬਾ ਭਾਨ ਸਿੰਘ। ਤੇ ਉਸ ਤੋਂ ਅੱਗੇ ਜਾ ਕੇ ਜਿਵੇਂ ਪਿੰਡ ਵੱਲ ਨੂੰ ਜਾਂਦੇ ਹਾਂ ਤਾਂ ਪਿੰਡ ਦਾ ਦੂਜਾ ਅੱਡਾ ਆ ਜਾਂਦਾ, ਤੇ ਅੱਡੇ ਦੇ ਦੋਨੇ ਪਾਸੇ ਬਹੁਤ ਸਾਰੀਆਂ ਦੁਕਾਨਾਂ ਬਣੀਆਂ ਹੋਈਆਂ, ਜਿਨ੍ਹਾਂ ਨੂੰ ਦੇਖ ਕੇ ਤੁਸੀਂ ਕਿਸੇ ਕਸਬੇ ਦਾ ਭੁਲੇਖਾ ਖਾ ਸਕਦੇ ਹੋ। ਪਿੰਡ ਦੇ ਵਿੱਚ ਹਰ ਛੋਟੀ ਮੋਟੀ ਚੀਜ਼ ਤੋਂ ਲੈ ਕੇ ਹਰ ਤਰ੍ਹਾਂ ਦਾ ਸਮਾਨ ਮਿਲ ਜਾਂਦਾ। ਪਿੰਡ ਦੇ ਦੂਸਰੇ ਸਿਰੇ ਆ ਕੇ ਡੇੜਕਿਆਂ ਵਾਲਾ ਬੱਸ ਸਟੈਂਡ ਆ ਜਾਂਦਾ। ਉਸ ਤੋਂ ਬਾਅਦ ਆਪਾਂ ਚਲੇ ਜਾਂਦੇ ਹਾਂ ਗੁਰਦੁਆਰਾ ਜੰਡਸਰ ਸਾਹਿਬ। ਇੱਥੇ ਜਾ ਕੇ ਇੱਕ ਵੱਖਰੇ ਤਰ੍ਹਾਂ ਦਾ ਸਕੂਨ ਮਿਲਦਾ। ਹਰ ਪਾਸੇ ਦਰਖਤ ਹੀ ਦਰਖਤ ਮਿਲਣਗੇ, ਬਿਲਕੁਲ ਸ਼ਾਂਤਮਈ ਮਾਹੌਲ ਮਿਲੂਗਾ। ਆਮ ਗੁਰਦੁਆਰਾ ਸਾਹਿਬਾਂ ਦੇ ਵਿੱਚ ਤੁਹਾਨੂੰ ਪੱਥਰ ਹੀ ਪੱਥਰ ਮਿਲੂਗਾ, ਤੇ ਪਰ ਇਸ ਗੁਰਦੁਆਰਾ ਸਾਹਿਬ ਆ ਕੇ ਤੁਹਾਨੂੰ ਹਰ ਪਾਸੇ ਦਰਖਤ, ਫੁੱਲ, ਬੂਟੇ ਨਜ਼ਰ ਆਉਣਗੇ। ਬਹੁਤ ਹੀ ਸ਼ਾਂਤਮਈ ਰਮਣੀਕ ਜਗ੍ਹਾ, ਵਾਤਾਵਰਨ ਪ੍ਰੇਮੀਆਂ ਦੀ ਵੀ ਇੱਕ ਖਾਸ ਪਸੰਦ ਹੋ ਸਕਦੀ ਆ। ਦਰਸ਼ਨ ਕਰੋ ਗੁਰਦੁਆਰਾ ਜੰਡਸਰ ਸਾਹਿਬ, ਪਿੰਡ ਡੱਲਾ।
ਗੁਰਦੁਆਰਾ ਸਾਹਿਬ ਤੋਂ ਬਾਅਦ ਆਪਾਂ ਪਿੰਡ ਵੱਲ ਨੂੰ ਆ ਜਾਂਦੇ ਹਾਂ। ਪਿੰਡ ਦੀਆਂ ਗਲੀਆਂ ਦੇ ਵਿੱਚ ਲੰਘਦੇ ਹੋਏ ਕੁਝ ਕੁ ਗਲੀਆਂ ਦੇ ਉੱਪਰ ਝਾਤੀ ਮਰਵਾਉਂਦੇ ਹਾਂ। ਪਿੰਡ ਦੀਆਂ ਗਲੀਆਂ ਦੇਖਦੇ ਦੇਖਦੇ ਆਪਾਂ ਅੱਗੇ ਜਾਂਦੇ ਹਾਂ ਤਾਂ ਪੁਰਾਣੀਆਂ ਕਰਿਆਨੇ ਦੀਆਂ ਦੁਕਾਨਾਂ ਆ ਜਾਂਦੀਆਂ ਨੇ। ਇਹ ਦੁਕਾਨਾਂ ਕਾਫੀ ਪੁਰਾਣੀਆਂ ਨੇ ਪਿੰਡ ਦੀਆਂ। ਦੁਕਾਨਾਂ ਲੰਘਣ ਸਾਰ ਇੱਕ ਪਾਰਕ ਬਣੀ ਹੋਈ ਆ। ਜਿਹੜੀ ਪਾਰਕ ਬਣੀ ਆ ਜਿੱਥੇ ਇਸ ਜਗ੍ਹਾ 'ਤੇ ਕਿਸੇ ਟਾਈਮ ਖੂਹ ਹੁੰਦਾ ਸੀਗਾ। ਇਹਦੇ ਬਿਲਕੁਲ ਸਾਹਮਣੇ ਸਿੱਧੂ ਪੱਤੀ ਦੀ ਧਰਮਸ਼ਾਲਾ ਵਾ। ਇਹ ਧਰਮਸ਼ਾਲਾ ਕਾਫੀ ਪੁਰਾਣੀ ਆ ਅਤੇ ਜਿਹੜੀ ਇਹ ਪਾਰਕ ਆ, ਇਹਦੇ ਅੰਦਰ ਇੱਥੇ ਖੂਹ ਹੁੰਦਾ ਸੀਗਾ ਅਤੇ ਧਰਮਸ਼ਾਲਾ ਇਹ ਸਿੱਧੂ ਪੱਤੀ ਦੀ ਆ। ਕਾਫੀ ਪੁਰਾਣੀ ਬਿਲਡਿੰਗ ਬਣੀ ਹੋਈ ਆ ਇਹ, ਦੇਖ ਸਕਦੇ ਹੋ। ਦੇਖਣ ਦੇ ਵਿੱਚ ਬਹੁਤ ਹੀ ਖੂਬਸੂਰਤ ਇਮਾਰਤ ਆ। ਇੱਥੋਂ ਅੱਗੇ ਜਾਂਦੇ ਹਾਂ ਤਾਂ ਬਿਲਕੁਲ ਸਾਹਮਣੇ ਇੱਕ ਪੁਰਾਣਾ ਦਰਵਾਜ਼ਾ ਦਿਸਦਾ ਘਰ ਦਾ, ਜੋ ਅੱਜ ਕੱਲ੍ਹ ਫਿਰ ਤੋਂ ਰਿਵਾਜ ਆਇਆ ਇਹਨਾਂ ਦਰਵਾਜ਼ਿਆਂ ਦਾ। ਕਿਸੇ ਟਾਈਮ ਇਹਨਾਂ ਦੀ ਵੱਖਰੀ ਟੌਰ ਹੁੰਦੀ ਸੀਗੀ, ਪਰ ਹੁਣ ਫਿਰ ਇਹਨਾਂ ਦਰਵਾਜ਼ਿਆਂ ਦਾ ਦੌਰ ਆ ਗਿਆ। ਉਸ ਤੋਂ ਬਾਅਦ ਆਪਾਂ ਚਲੇ ਜਾਂਦੇ ਹਾਂ ਸਰਾਂ ਪੱਤੀ ਧਰਮਸ਼ਾਲਾ। ਇਹ ਜਿਹੜੀ ਤਸਵੀਰ ਦੇਖ ਰਹੇ ਹੋ, ਇਹ ਸਰਾਂ ਪੱਤੀ ਧਰਮਸ਼ਾਲਾ। ਸਰਾਂ ਪੱਤੀ ਧਰਮਸ਼ਾਲਾ ਤੋਂ ਬਾਅਦ ਫਿਰ ਆਪਾਂ ਧਰਮਸ਼ਾਲਾ ਚਲੇ ਜਾਂਦੇ ਹਾਂ ਸਿੱਧੂ ਪੱਤੀ। ਇਹ ਸਿੱਧੂ ਪੱਤੀ ਦੀ ਦੂਜੀ ਧਰਮਸ਼ਾਲਾ। ਇੱਥੇ ਬੈਠੇ ਵੀਰ ਤੋਂ ਆਪਾਂ ਪੁੱਛਦੇ ਹਾਂ, ਇਹ ਵੀ ਇਹ ਦੱਸਦਾ ਹੈਗਾ ਵੀ ਇਹ ਸਿੱਧੂ ਪੱਤੀ ਦੀ ਹੋਈ ਧਰਮਸ਼ਾਲਾ। ਇਹ ਵੀ ਲਿਖਿਆ ਦੇਖ ਸਕਦੇ ਹੋ, ਇੱਥੇ ਸਿੱਧੂ ਪੱਤੀ ਧਰਮਸ਼ਾਲਾ ਲਿਖਿਆ ਹੋਇਆ।
ਛੱਪੜ ਦੇ ਨਾਲ ਜਿੱਥੇ ਉਹ
ਇਸ ਤੋਂ ਬਾਅਦ ਆਪਾਂ ਚਲੇ ਜਾਂਦੇ ਹਾਂ ਚਾਹਲ ਪੱਤੀ ਧਰਮਸ਼ਾਲਾ ਵੱਲ ਨੂੰ। ਚਾਹਲ ਪੱਤੀ ਧਰਮਸ਼ਾਲਾ ਇਸ ਟਾਈਮ ਉਹਦੇ ਅੰਦਰ ਸੁਵਿਧਾ ਸੈਂਟਰ ਬਣਿਆ ਹੋਇਆ ਵਾ ਅਤੇ ਬਜ਼ੁਰਗ ਵੀ ਉੱਥੇ ਬੈਠੇ ਹੁੰਦੇ ਆ ਅਤੇ ਨਾਲ ਝੂਲੇ ਲੱਗੇ ਹੋਏ ਆ। ਇਹ ਚਾਹਲ ਪੱਤੀ ਦੀ ਧਰਮਸ਼ਾਲਾ, ਅੰਦਰ ਸੁਵਿਧਾ ਸੈਂਟਰ ਆ ਅਤੇ ਬਜ਼ੁਰਗ ਵੀ ਬੈਠੇ ਨਜ਼ਰ ਆਉਣਗੇ। ਉਸ ਤੋਂ ਬਾਅਦ ਇਹਦੇ ਬਿਲਕੁਲ ਮਗਰਲੇ ਪਾਸੇ ਛੱਪੜ ਹੈਗਾ। ਮੇਰੇ ਸੱਜੇ ਪਾਸੇ ਛੱਪੜ ਆ। ਛੱਪੜ ਲੰਘਦੇ ਸਾਰ ਹੀ ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਆ ਜਾਂਦਾ। ਦਰਸ਼ਨ ਕਰੋ, ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ।
ਤੇ ਜਿਹੜੇ ਵੀ ਸੱਜਣ ਮਿੱਤਰ ਆਪਣੀ ਵੀਡੀਓ ਦੇ ਨਾਲ ਜੁੜੇ ਹੋਏ ਆ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਪਿੰਡ ਦੇ ਜਿਹੜੇ ਡੱਲੇ ਦੇ ਜਾਂ ਇਸ ਪਿੰਡ ਨਾਲ ਕੋਈ ਰਿਸ਼ਤੇਦਾਰੀ ਸੰਬੰਧ ਰੱਖਣ ਵਾਲੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਜਾਵੇ। ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੁਹਾਡਾ ਡੱਲੇ ਪਿੰਡ ਨਾਲ ਕੀ ਰਿਸ਼ਤਾ। ਤੇ ਜਿਵੇਂ ਆਪਾਂ ਇੱਧਰ ਦੀ ਜਾ ਕੇ ਰੋਡ ਕ੍ਰਾਸ ਕਰਦੇ ਹਾਂ ਤਾਂ ਬਿਲਕੁਲ ਸਾਹਮਣੇ ਬਾਬਾ ਜੀਵਨ ਸਿੰਘ ਜੀ ਦਾ ਇੱਕ ਹੋਰ ਗੁਰਦੁਆਰਾ ਸਾਹਿਬ ਨਜ਼ਰ ਆਉਂਦਾ। ਤੁਸੀਂ ਦੇਖ ਸਕਦੇ ਹੋ ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਪਿੰਡ ਡੱਲਾ। ਗੁਰਦੁਆਰਾ ਸਾਹਿਬ ਤੋਂ ਆਪਾਂ ਵਾਪਸ ਮੁੜ ਕੇ ਫਿਰ ਪਿੰਡ ਦੇ ਅੰਦਰ ਵੱਲ ਚਲੇ ਜਾਂਦੇ ਹਾਂ ਤੇ ਪਿੰਡ ਦੇ ਅੰਦਰ ਜਾ ਕੇ ਪਤਾ ਲੱਗਦਾ ਵੀ ਇੱਥੇ ਮੰਦਿਰ ਵੀ ਹੈਗਾ ਇੱਕ। ਜਿਵੇਂ ਆਪਾਂ ਮੰਦਿਰ ਵੱਲ ਜਾਂਦੇ ਹਾਂ ਤਾਂ ਪਤਾ ਲੱਗਦਾ ਇਹ ਬਾਬਾ ਬੁੱਧ ਦੇਵ ਜੀ ਦੇ ਨਾਮ ਦਾ ਮੰਦਿਰ ਆ। ਹੁਣ ਕਰੋ ਦਰਸ਼ਨ ਮੰਦਿਰ ਬਾਬਾ ਬੁੱਧ ਦੇਵ ਜੀ। ਇੱਥੋਂ ਹੁੰਦੇ ਹੋਏ ਆਪਾਂ ਆ ਜਾਂਦੇ ਹਾਂ ਮੰਡੀ ਵੱਲ ਨੂੰ। ਇੱਥੇ ਦਾਣਾ ਮੰਡੀ, ਦਾਣਾ ਮੰਡੀ ਇਹ ਤੁਹਾਨੂੰ ਪਤਾ ਵੀ ਝੋਨੇ ਦਾ ਸੀਜ਼ਨ ਆ ਤੇ ਝੋਨੇ ਦੇ ਨਾਲ ਭਰੀ ਹੋਈ ਦਾਣਾ ਮੰਡੀ। ਤੇ ਦਾਣਾ ਮੰਡੀ ਲੰਘਣ ਸਾਰ ਸ਼੍ਰੀ ਰਾਮ ਕਾਲਜ ਪਿੰਡ ਡੱਲਾ, ਡੱਲੇ ਕਾਲ ਡੱਲੇ ਪਿੰਡ ਦੇ ਵਿੱਚ ਜਿਹੜਾ ਕਾਲਜ ਆ ਸ਼੍ਰੀ ਰਾਮ ਕਾਲਜ ਡੱਲਾ, ਉਹ ਦਿਖਾਈ ਦਿੰਦਾ। ਤੇ ਮੰਡੀ ਦੇ ਬਿਲਕੁਲ ਦੂਜੇ ਪਾਸੇ ਸੀਨੀਅਰ ਸੈਕੰਡਰੀ ਸਕੂਲ ਆ। ਤੇ ਉਹਦੇ ਬਿਲਕੁਲ ਨਾਲ ਹੀ ਆ ਜਾਂਦਾ ਹੈਗਾ ਸ਼ਮਸ਼ਾਨ ਘਾਟ। ਜਿਵੇਂ ਸ਼ਮਸ਼ਾਨ ਘਾਟ ਤੋਂ ਥੋੜ੍ਹਾ ਜਿਹਾ ਅੱਗੇ ਜਾਂਦੇ ਹਾਂ ਤਾਂ ਪਿੰਡ ਦਾ ਗੁਰਦੁਆਰਾ ਸਾਹਿਬ ਆ ਜਾਂਦਾ, ਵੱਡਾ ਗੁਰਦੁਆਰਾ ਸਾਹਿਬ। ਇਮਾਰਤ ਬਹੁਤ ਸੋਹਣੀ ਬਣੀ ਹੋਈ ਆ ਤੇ ਪਹਿਲਾਂ ਇਮਾਰਤ ਤਾਂ ਬਣੀ ਬਣੀ ਸੀਗੀ, ਪਰ ਇਹਦੇ ਜਿਹੜੇ ਦੋਨੇ ਪਾਸੇ ਦਰਸ਼ਨੀ ਡਿਉਢੀ ਦੇ ਹੁਣ ਇੱਟਾਂ ਦਾ ਵਰਕ ਹੋਇਆ, ਉਹ ਵੀ ਬਹੁਤ ਸੋਹਣਾ ਲੱਗਦਾ ਹੈਗਾ। ਇਹ ਇਮਾਰਤ ਹੈਗੀ ਆ ਗੁਰਦੁਆਰਾ ਸਾਹਿਬ, ਵੱਡਾ ਗੁਰਦੁਆਰਾ ਸਾਹਿਬ ਪਿੰਡ ਡੱਲਾ। ਕਰੋ ਦਰਸ਼ਨ।
ਉਸ ਤੋਂ ਬਾਅਦ ਆਪਾਂ ਪਹੁੰਚ ਜਾਂਦੇ ਹਾਂ ਪ੍ਰਾਇਮਰੀ ਸਕੂਲ ਪਿੰਡ ਡੱਲਾ। ਉਸ ਤੋਂ ਬਾਅਦ ਆਪਾਂ ਚਲੇ ਜਾਂਦੇ ਹਾਂ ਅਖਾੜੇ ਅਤੇ ਭੰਮੀਪੁਰੇ ਵਾਲੇ ਰਾਹ ਦੇ ਦੋਨਾਂ ਦੇ ਵਿਚਕਾਰ ਸੂਏ ਦੇ ਉੱਪਰ ਗੁਰਦੁਆਰਾ ਸਾਹਿਬ ਗੁਰਪੁਰੀ ਠਾਠ। ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਇਮਾਰਤ। ਦੀਵਾਲੀ ਦੇ ਕਰਕੇ ਸਜਾਵਟ ਹੋਈ ਹੋਈ ਆ। ਉਸ ਤੋਂ ਬਾਅਦ ਆਪਾਂ ਜਾਂਦੇ ਹਾਂ ਪਿੰਡ ਦੀਆਂ ਕੁਝ ਹੋਰ ਗਲੀਆਂ ਦਿਖਾਉਣ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਆਪਣੇ ਹੋਰ ਵੀ ਸੱਜਣਾ ਮਿੱਤਰਾਂ ਨੂੰ ਵੀਡੀਓ ਭੇਜੋ ਅਤੇ ਜਿਹੜੇ ਵੀ ਸੱਜਣਾ ਮਿੱਤਰਾਂ ਨੇ ਆਪਣੇ ਪਿੰਡ ਦੀ ਵੀਡੀਓ ਬਣਾਉਣੀ ਆ, ਉਹ ਡੀ ਐਮ ਕਰ ਦਿਓ। ਰੱਬ ਰਾਖਾ, ਧੰਨਵਾਦ। ਮਿਲਦੇ ਹਾਂ ਅਗਲੇ ਪਿੰਡ ਅਤੇ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ ਜੀ। ਜੇ ਕੁਝ ਰਹਿ ਗਿਆ ਜਾਂ ਕੁਛ ਗਲਤੀ ਹੋਈ, ਉਹਦੇ ਲਈ ਮੁਆਫੀ ਦੇਣਾ ਜੀ। ਧੰਨਵਾਦ।